ਵਖ਼ਤ ਦਾ ਬੇਲੀ ਹਰ ਕੋਈ ਬਣਦਾ, ਸ਼ਾਲਾ ਵਖ਼ਤ ਨਾ ਖਾਵੇ ਡੋਲੇ। ਵਖ਼ਤ ਦਾ ਬੇਲੀ ਹਰ ਕੋਈ ਬਣਦਾ, ਸ਼ਾਲਾ ਵਖ਼ਤ ਨਾ ਖਾਵੇ ਡੋਲੇ। ਸੱਜਣ ਬਣ ਦੁਸ਼ਮਣ ਪੈਂਦੇ, ਜਦੋਂ ਵਖ਼ਤ ਨੂੰ ਪੈਂਦੇ ਨੇ ਰੌਲੇ। ਜੇ ਵਖ਼ਤ ਸਲਾਮਤ ਹੋਵੇ ਮਾਈ, ਤਾਂ ਸੱਜਣ ਆਨ ਖਲੋਂਦੇ ਨੇ ਕੋਲੇ। ਉਹ ਸਾਈਂ ਗੁਲਾਮ ਫਰੀਦਾ ਸਦਾ ਵਖ਼ਤ ਨਹੀਂ ਰਹਿੰਦੇ, ਉਹ ਕਦੀ ਮਾਸਾ ਤੇ ਕਦੀ ਤੋਲੇ, ਉਹ ਕਦੀ ਮਾਸਾ ਤੇ ਕਦੀ ਤੋਲੇ। ਕੁਝ ਨੈਣ ਸਵਾਲੀ, ਕੁਝ ਨੈਣ ਸੌਦਾਗਰ, ਤੇ ਕੁਝ ਨੈਣਾਂ ਪਾਈਆਂ ਹੱਟੀਆਂ। ਕੁਝ ਨੈਣ ਨੈਣਾਂ ਤੇ ਸੌਦੇ ਕਰਦੇ, ਤੇ ਕੁਝ ਨੈਣ ਭਰਿੰਦੇ ਚੱਟੀਆਂ। ਕੁਝ ਨੈਣਾਂ ਨੂੰ ਜ਼ਖਮੀ ਕਰਦੇ, ਕੁਝ ਨੈਣ ਕਰਿੰਦੇ ਪੱਟੀਆਂ। ਉਹ ਸਾਈਂ ਗੁਲਾਮ ਫਰੀਦਾ ਲੜ ਨੈਣ ਜੇ ਵੰਜਣ, ਅਸਾਂ ਹੋਰ ਕੀ ਕਰਨੀਆਂ ਖੱਟੀਆਂ, ਅਸਾਂ ਹੋਰ ਕੀ ਕਰਨੀਆਂ ਖੱਟੀਆਂ। ਕੋਈ ਕਾਮਲ ਪੀਰ ਫਕੀਰ ਦੱਸੋ, ਉਹ ਜਿਹੜਾ ਦਿਲ ਦੇ ਨਾਲ ਦੁਆ ਦੇਵੇ। ਮਾਯੂਸ ਹਾਂ ਮੈਂ ਸੱਜਣਾ ਤੈਥੋਂ, ਉਹ ਮੇਰੇ ਰੋਂਦੇ ਨੈਣ ਹਸਾ ਦੇਵੇ। ਖਾਵੇ ਰਹਿਮ ਮਜਬੂਰ ਦੀ ਹਾਲਤ ਤੇ, ਉਹ ਮੈਨੂੰ ਦੀਦ ਦੀ ਮੁਰਸ਼ਿਦ ਦੁਆ ਦੇਵੇ। ਉਹ ਨਾ ਘਰ ਮੰਗਦੀ ਨਾ ਦਰ ਮੰਗਦੀ ਮੈਂ, ਉਹ ਬਸ ਮੁਰਸ਼ਿਦ ਯਾਰ ਮਿਲਾ ਦੇਵੇ, ਬਸ ਮੁਰਸ਼ਿਦ ਯਾਰ ਮਿਲਾ ਦੇਵੇ। ਮੈਂ ਵੇਖਾਂ ਮੇਰਾ ਯਾਰ ਨਾ ਵੇਖੇ, ਜੇ ਮੈਂ ਨਾ ਵੇਖਾਂ ਤਾਂ ਉਹ ਵੇਖੇ। ਐਸੇ ਲੇਖ ਕਦ ਹੋਣਗੇ ਮੇਰੇ, ਉਹ ਜਦ ਸੋਹਣਾ ਵਿੱਚ ਅੱਖੀਆਂ ਤੇ ਵੇਖੇ। ਉਹ ਮਾਹੀ ਤਾਂ ਤੇਰੇ ਅੰਦਰ ਰਹਿੰਦਾ, ਉਹ ਸੱਜਣ ਤਾਂ ਤੇਰੇ ਅੰਦਰ ਰਹਿੰਦਾ, ਤੈਨੂੰ ਐਵੇਂ ਪੈਣ ਭੁਲੇਖੇ। ਉਹ ਯਾਰ ਫਰੀਦਾ ਬੂਹੇ ਯਾਰ ਦੇ ਮਰੀਏ, ਭਾਵੇਂ ਵੇਖੇ ਜਾਂ ਨਾ ਵੇਖੇ, ਭਾਵੇਂ ਵੇਖੇ ਜਾਂ ਨਾ ਵੇਖੇ। ਪਹਿਲੇ ਪਹਿਲੇ ਕਲਮ ਨੇ ਕਿਆ ਲਿਖਿਆ, ਇਹ ਲਿਖਿਆ ਸਲਾ ਇਲਾ ਲਿਖਿਆ। ਕੋਨੇ ਦੇ ਜ਼ਰੇ ਜ਼ਰੇ ਨੂੰ ਖਾਲਕ ਨੇ ਆਪ ਖੁਦਾ ਲਿਖਿਆ। ਤੇ ਬਸ ਰਹਿਣੀ ਜ਼ਾਤ ਖੁਦਾ ਵਾਲੀ, ਬਸ ਹਰ ਤੇ ਜੋ ਫਨਾ ਲਿਖਿਆ। ਬਸ ਰਾਹੀ ਅਰਬੀ ਸੋਹਣੇ ਨੂੰ ਕਾਇਨਾਤ ਦਾ ਅਫਜ਼ਲ ਸ਼ਾਹ ਲਿਖਿਆ, ਕਾਇਨਾਤ ਦਾ ਅਫਜ਼ਲ ਸ਼ਾਹ ਲਿਖਿਆ।
ਆ ਵੇ ਮਾਹੀ ਤੈਨੂੰ ਅੱਲਾ ਗਿਣ ਆਵੇ, ਹੋਈਆਂ ਮੁੱਦਤਾਂ ਗਿਣ ਗਿਣ ਘੜੀਆਂ। ਅੱਖੀਆਂ ਹਿਜਰ ਤੇਰੇ ਵਿੱਚ ਇੰਜ ਬਰਸਣ, ਉਹ ਜਿਵੇਂ ਸਾਵਣ ਮੀਂਹ ਦੀਆਂ ਕਣੀਆਂ। ਉਹ ਇਹਨਾਂ ਅੱਖੀਆਂ ਰੋਣਾ ਉਦੋਂ ਸਿੱਖਿਆ, ਜਦੋਂ ਵਾਕਫ ਹਿਜਰ ਦੀਆਂ ਬਣੀਆਂ। ਉਹ ਸਾਈਂ ਗੁਲਾਮ ਫਰੀਦਾ, ਐ ਰੋਣਾ ਉਦੋਂ ਮੁੱਕਸੀ, ਜਦੋਂ ਵੱਜੀਆਂ ਕਫਨ ਦੀਆਂ ਤਣੀਆਂ। ਉਹ ਜਦੋਂ ਵੱਜੀਆਂ ਕਫਨ ਦੀਆਂ ਤਣੀਆਂ। ਅੱਖੀਆਂ ਦੇ ਨਾਲ ਅੱਖੀਆਂ ਰਲੀਆਂ, ਵੰਜ ਇਸ਼ਕ ਦੀ ਮੌਜ ਨੂੰ ਵੜੀਆਂ। ਪਾਣੀ ਦੇ ਵਿੱਚ ਜਾਲ ਜਿਨ੍ਹਾਂ ਦੀ, ਆਖਣ ਸੜੀਆਂ ਸੜੀਆਂ। ਯਾਰ ਜਿਨ੍ਹਾਂ ਤੇ ਨਿਤ ਪਰਦੇਸੀ, ਉਹ ਰਾਹ ਭੁਲੇਂਦਿਆਂ ਨੂੰ ਖੜੀਆਂ। ਆਖ ਫਰੀਦ ਸੜਨ ਉਹ ਅੱਖੀਆਂ, ਜੋ ਲੱਗੀਆਂ ਤੋੜ ਨਾ ਚੜੀਆਂ। ਹਾਏ ਕਰਮਾਂ ਸੜੀਆਂ, ਜੋ ਲੱਗੀਆਂ ਤੋੜ ਨਾ ਚੜੀਆਂ, ਹਾਏ ਕਰਮਾਂ ਸੜੀਆਂ। ਤੇ ਹਾਰ ਸ਼ਿੰਗਾਰ ਮੈਨੂੰ ਚੰਗਾ ਨਹੀਂ ਲੱਗਦਾ, ਕਿਸੇ ਸ਼ੈ ਤੇ ਨਜ਼ਰ ਨਹੀਂ ਜੰਮਦੀ। ਖੁਸ਼ੀਆਂ ਵਾਲੇ ਲੋਕੀ ਈਦ ਮਨਾਵਣ, ਤੇ ਮੈਂ ਰਾਤ ਗੁਜ਼ਾਰਾਂ ਗਮ ਦੀ। ਉਹ ਸਾਈਂ ਗੁਲਾਮ ਫਰੀਦਾ, ਮੇਰੇ ਸੋਹਣੇ ਮਾਹੀ ਬਾਝੋਂ ਮੇਰੀ ਈਦ ਨਹੀਂ ਕਿਸੇ ਕੰਮ ਦੀ, ਹਾਏ ਮੇਰੀ ਈਦ ਨਹੀਂ ਕਿਸੇ ਕੰਮ ਦੀ। ਤੇ ਕੋਈ ਬਣ ਗਿਆ ਝਾਲਰ ਪੱਖੀਆਂ ਦੀ, ਕੋਈ ਛੱਡ ਕੇ ਸ਼ੀਸ਼ ਮਹਿਲ ਚੱਲਿਆ। ਕੋਈ ਪਲਿਆ ਨਾਜ਼ ਤੇ ਨਖਰਿਆਂ ਵਿੱਚ, ਕੋਈ ਰੇਤ ਗਰਮ ਤੇ ਥਲ ਚੱਲਿਆ। ਕੋਈ ਭੁੱਲ ਗਿਆ ਮਕਸਦ ਆਵਣ ਦਾ, ਕੋਈ ਕਰਕੇ ਮਕਸਦ ਹਲ ਚੱਲਿਆ। ਉਹ ਸਾਈਂ ਗੁਲਾਮ ਫਰੀਦਾ, ਇੱਥੇ ਸਾਰੇ ਮੁਸਾਫਰ, ਕੋਈ ਅੱਜ ਚੱਲਿਆ ਤੇ ਕੋਈ ਕੱਲ੍ਹ ਚੱਲਿਆ, ਕੋਈ ਅੱਜ ਚੱਲਿਆ ਤੇ ਕੋਈ ਕੱਲ੍ਹ ਚੱਲਿਆ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਤੁਹਾਡੀ ਰੂਹ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।